ਲਾਈਵ ਚੱਲ ਰਹਿੰਦੇ ਨੇ।
ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਵੀਰ Resham Gianeala। ਤੇ ਬਾਈ ਜੀ ਵੀਰਾਂ ਨੇ ਲੱਕੀ ਡਰਾਅ ਰੱਖਿਆ ਬਾਈ, ਸ਼੍ਰੀ ਡੇਰਾ ਬਾਬਾ ਲਛਮਣ ਗਿਰ ਜੀ ਲੱਕੀ ਡਰਾਅ, ਪਿੰਡ ਫੁਲੋਖਾਰੀ। ਠੀਕ ਹੈ ਬਾਈ, ਤੇ ਵੀਰ ਨੂੰ ਪੁੱਛਦੇ ਆ ਕਿੰਨੇ ਇਨਾਮ ਹੈ, ਕਿਹੜੇ ਕਿਹੜੇ ਇਨਾਮ ਹੈ, ਕੀ ਕੀ ਦਿਓਗੇ, ਤੇ ਦੱਸੀ ਬਾਈ ਮਾੜਾ ਜਿਹਾ ਕਿੰਨੇ ਕਿੰਨੇ ਨਾਮ ਹੈ।
ਪਹਿਲਾਂ ਤਾਂ ਬਾਈ ਸਾਰਿਆਂ ਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ ਆਪਣਾ ਪਹਿਲਾ ਇਨਾਮ ਤਾਂ ਬਾਈ 911 ਹੈ, ਦੂਜਾ ਇਨਾਮ ਬਾਈ ਆਪਣਾ 855 ਹੈ, ਤੀਜਾ ਇਨਾਮ ਬਾਈ ਆਪਣਾ ਆਸ਼ਾ ਹੈ, ਚੌਥਾ ਇਨਾਮ ਗੱਡੀ ਹਾਂਡਾ ਸਿਟੀ ਹੈ, ਨਾਂ ਕਰਾ ਕੇ ਦੇਵਾਂਗੇ।
855।
ਪੰਜਵਾਂ ਇਨਾਮ ਬਾਈ ਜੀ ਆਪਣਾ ਪਲਾਟੀਨਾ ਹੈ, ਛੇਵਾਂ ਇਨਾਮ ਆਪਣਾ ਚਾਰਜ ਵਾਲੀ ਸਕੂਟਰੀ ਹੈ ਬਾਈ। ਇੱਕ ਬਾਈ ਹੋਰ ਹੈ ਜਿਹੜਾ ਆਪਣਾ ਸਪੈਸ਼ਲ ਮਿੰਨੀ ਚ ਆਪਾਂ ਦੇਵਾਂਗੇ, ਜਿਹੜਾ 1000 ਰੁਪਏ ਦੀਆਂ ਵੀ ਟਿਕਟਾਂ ਕਟਾਊਗਾ, ਸਪੈਸ਼ਲ ਮਿੰਨੀ ਚ ਨੂੰ ਆਪਾਂ ਬੁਲਟ ਦੇਵਾਂਗੇ।
ਤੇ ਜਿਹੜਾ ਬਾਈ ਸ਼ੇਅਰ ਕਰਕੇ ਆਊਗਾ?
ਇਹ ਬਾਈ ਡੈਮੋ ਵਾਸਤੇ ਬੁਲਟ ਹੈ, ਆਪਾਂ ਨਵਾਂ ਦੇਵਾਂਗੇ ਕਢਾ ਕੇ ਬਿਲਕੁਲ ਫਰੈਸ਼।
ਠੀਕ ਹੈ, ਤੇ ਜਿਹੜਾ ਬਾਈ ਵੀਡੀਓ ਸ਼ੇਅਰ ਕਰਕੇ ਉਹਨੂੰ ਕੀ ਇਨਾਮ ਹੈ?
ਉਹ ਬਾਈ ਸੇਵਾ ਵੱਲੋਂ, ਬਾਬਿਆਂ ਵੱਲੋਂ ਜੋ ਵੀ ਮੰਨ ਲਓ ਵੀ ਆਪਣਾ 10 ਟਿਕਟਾਂ 5 ਟਿਕਟਾਂ ਹੋਣਗੀਆਂ, ਉਹ ਦੇਵਾਂਗੇ ਉਹਨੂੰ ਸੇਵਾ ਵੱਲੋਂ।
ਠੀਕ ਹੈ। ਕੈਮਰਾਮੈਨ ਇੱਧਰ ਦੇ ਮਾੜਾ ਜਿਹਾ, ਆਹ ਚੀਜ਼ਾਂ ਇਹਨੇ ਲੁਕੋ ਰੱਖੀਆਂ, ਆਜਾ ਮੈਂ ਦੱਸਦਾ। ਕੱਪੜੇ ਧੋਣ ਵਾਲੀ ਮਸ਼ੀਨ ਵੀ ਹੈ ਬਾਈ, ਤੇ ਕੂਲਰ ਵੀ ਆ, ਫਰਿੱਜ ਵੀ ਹੈ, ਤੇ ਆਹ ਕੀ ਚੀਜ਼ ਹੈ ਬਾਈ?
ਹਾਂਜੀ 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 ਹਾਂਜੀ। ਇਹ ਆਰਓ ਆ ਬਾਈ, ਆਰਓ ਫਿਲਟਰ
ਆਰਓ ਬਾਈ, ਮਧਾਣੀ ਵੀ ਹੈ ਬਾਈ ਭੈਣਾਂ ਵਾਸਤੇ, ਹੈੱਡਫੋਨ ਵੀ ਹੈ ਬਾਈ, ਪੈ ਕੇ ਗੱਲ ਕਰਨੀ ਹੈ ਜਿਹਨੇ ਬਹਿ ਕੇ ਗੱਲ ਕਰਨੀ ਹੈ, ਤੇ ਕੱਪੜੇ ਧੋਣ ਵਾਲੀ ਮਸ਼ੀਨ ਹੈ ਬਾਈ ਭੈਣਾਂ ਵਾਸਤੇ, ਤੇ ਆਹ ਘੜੀਆਂ ਹੈਗੀਆਂ ਬੱਚਿਆਂ ਵਾਸਤੇ, ਤੇ ਸਪਰੇਅ ਵਾਲੀ ਢੋਲੀ ਆ ਬਾਈ ਜਿਹਦਾ ਆਪਾਂ ਦਿਨ ਰਾਤ ਕੰਮ ਲੈਂਦੇ ਆ ਮੱਕੀ ਤੇ ਮੂੰਗੀ ਤੇ। ਤੇ ਹੋਰ ਕੀ ਚੀਜ਼ ਆ ਬਾਈ? ਆਹ ਬਾਈ ਆਏਗਾ ਆਰਓ, ਸਾਫ਼ ਪਾਣੀ ਪੀਓ ਬਾਈ ਤੇ ਸਿਹਤ ਬਚਾਓ। ਠੀਕ ਹੈ ਬਾਈ, ਤੇ ਬਾਈ ਪਰਚੀ ਦਾ ਰੇਟ ਕੀ ਹੈ?
ਬਾਈ 300 ਦੀ ਤਾਂ ਇੱਕ ਹੈ,
ਠੀਕ ਹੈ,
500 ਦੀਆਂ ਬਾਈ ਤਿੰਨ ਹੈ, 1000 ਦੀਆਂ ਬਾਈ 8 ਹੈ, 2000 ਦੀਆਂ 19 ਨੇ ਤੇ 5000 ਦੀਆਂ ਬਾਈ 65 ਟਿਕਟਾਂ ਦੇਵਾਂਗੇ।
ਠੀਕ ਹੈ ਬਾਈ। ਤੇ ਬਾਈ ਡਰਾਅ ਲੱਕੀ ਕਦੋਂ ਕੱਢਿਆ ਜਾ ਰਿਹਾ ਹੈ ਇਹ?
ਬਾਈ ਮਿੰਨੀ ਆਪਾਂ ਕੱਢਾਂਗੇ 9ਵੇਂ ਦੀ 4 ਨੂੰ, ਤੇ ਜਿਹੜਾ ਮੇਨ ਡਰਾਅ ਕੱਢਾਂਗੇ 11 ਦੀ 5 ਤਰੀਕ ਨੂੰ, ਬਾਬੇ ਦਾ ਉਹਦਾ ਮੋਛਾ ਹੁੰਦਾ ਤੇ ਭੰਡਾਰਾ ਹੁੰਦਾ।
ਠੀਕ ਹੈ ਬਾਈ ਜੀ, ਇੱਕ ਵੀਰਾਂ ਦੇ ਪਿੱਛੋਂ ਫੋਨ ਆਏ ਕਈ ਵਾਰੀ, ਆਪਾਂ ਹੁਣ ਆਪਾਂ 300 ਦੀ ਮਤਲਬ ਵੀ ਇੱਕ ਪਰਚੀ ਹੈ, ਕਈ ਵਾਰੀ ਆਪਾਂ ਨੇੜੇ ਆ ਕੇ 300 ਦੀਆਂ ਦੋ ਤਾਂ ਨਹੀਂ ਕਰਦੇ?
ਹਾਂਜੀ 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 ਹਾਂਜੀ। ਨਹੀਂ ਕਰਦੇ ਬਾਈ, ਜਿਹੜਾ ਰੇਟ ਆਪਾਂ ਫਿਕਸ ਕਰਤਾ ਉਹੀ ਕਰਦਾ। ਆਪਾਂ ਕਿਹੜਾ ਕਮਿਸ਼ਨ ਕਰਨਾ ਇਹਦੇ ਵਿੱਚੋਂ, ਆਪਾਂ ਜੋ ਵੀ ਤਿਲ ਫੁੱਲ ਡੇਰੇ ਤੇ ਹੀ ਲਾਉਣਾ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਇਨਾਮ ਨੇ ਬਾਈ, ਕਿਸਮਤ ਅਜਮਾ ਲਓ, ਪੈਸੇ ਪਾ ਲਓ ਬਾਈ, ਇਕੱਠੇ ਕਰਕੇ ਪਾ ਲਓ ਬਾਈ, ਜਿਵੇਂ ਮਰਜ਼ੀ ਪਾ ਲਓ, ਤੇ ਇੰਨਾ ਇਨਾਮ ਬਾਈ ਆਪਦੇ ਘਰੇ ਲੈ ਜਾਓ ਬਾਈ। 300 ਰੁਪਏ ਦੇ ਵਿੱਚ ਬਾਈ ਦੇਖੋ ਰੀਚਾਰਜ ਵੀ ਨਹੀਂ ਹੁੰਦਾ। ਠੀਕ ਹੈ, 300 ਰੁਪਏ ਦੇ ਵਿੱਚ ਬਾਈ 911 ਟਰੈਕਟਰ ਦੇਈ ਜਾਂਦੇ ਬਾਈ, ਬੁਲਟ ਦੇਈ ਜਾਂਦੇ ਆ, ਗੱਡੀ ਦੇਈ ਜਾਂਦੇ ਆ, ਆਸ਼ਾ ਦੀ 855 ਦੇਈ ਜਾਂਦੇ ਆ ਬਾਈ, ਸਾਹ ਟਰੈਕਟਰ, ਪਲੈਟੀਨਾ ਮੋਟਰਸਾਈਕਲ ਤੇ ਸਕੂਟਰੀ ਭੈਣਾਂ ਵਾਸਤੇ। ਠੀਕ ਹੈ ਬਾਈ, 300 ਰੁਪਏ ਦੇ ਵਿੱਚ ਬਾਈ ਕੁਝ ਨਹੀਂ ਆਉਂਦਾ, ਪਰਚੀ ਪਾ ਲਓ, ਕਿਸਮਤ ਅਜਮਾ ਲਓ ਬਾਈ। ਠੀਕ ਹੈ ਬਾਈ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਬਾਈ, ਗੂਗਲ ਪੇ, ਫੋਨ ਪੇ ਸਾਰਾ ਕੁਝ ਚੱਲਦਾ ਬਾਈ, ਕਾਲ ਕਰਕੇ ਬਾਈ ਤੁਰੰਤ ਬੈਕ ਕਾਲ ਪਰਚੀ ਮੰਗਵਾ ਸਕਦਾ ਬਾਈ। ਠੀਕ ਹੈ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।